ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਫੱਤਨਵਾਲਾ,
ਜ਼ਿਲ੍ਹਾ
ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਇਹ ਜਲਾਲਾਬਾਦ ਰੋਡ ਤੇ ਹੈ, ਮੁਕਤਸਰ ਸਾਹਿਬ ਤੋਂ ਪੰਜ ਸੱਤ ਕਿਲੋਮੀਟਰ ਤੇ ਇਹ ਪਿੰਡ ਆਉਂਦਾ। ਬਾਈ ਸੁਖਚੈਨ ਲਾਲ ਦੇ ਘਰੋਂ ਆਪਾਂ ਮਿੱਤਰੋ ਵੀਡੀਓ ਬਣਾ ਰਹੇ ਆ ਤੇ ਵੀਡੀਓ ਦੇ ਵਿੱਚ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ ਮਿੱਤਰੋ, ਚੰਗੇ ਦੁੱਧ ਵਾਲੀ ਆ। ਤੇ ਪੂਰੀ ਜਿਹੜੀ ਗੱਲਬਾਤ ਇਹਦੀ ਬਾਈ ਦੇ ਨਾਲ ਕਰਾਂਗੇ ਵੀ ਕੀ ਇਹਦੀ ਡਿਟੇਲ ਸੀ, ਕਿੰਨਾ ਦੁੱਧ ਕੱਢਿਆ ਸੀ ਤੇ ਕਿੰਨੇ ਕੁ ਠੰਡੀ ਸੀਲ ਆ ਜਾਂ ਸੇਵਾ ਪਾਣੀ ਇਹਦੀ ਇਸ ਵਾਰ ਕਿੰਨੇ ਕੁ ਕੀਤੀ ਆ। ਤੇ ਜੇ ਆਪਾਂ ਮੱਝ ਦੀ ਗੱਲ ਕਰਦੇ ਹਾਂ ਮਿੱਤਰੋ, ਪਿੱਠ ਪੂਰੇ ਦੀ ਚੰਗੀ ਆ, ਕੱਦ ਕਾਠ ਦੀ ਮਿੱਤਰੋ ਬਹੁਤ ਵਧੀਆ ਤੇ ਥਣ ਲੇਵੇ ਦੀ ਸਾਫ ਆ, ਹਵਾਨਾ ਪੂਰਾ ਫਿਕਸ ਹੈ। ਤੇ ਹਜੇ ਸੂਣ ਦੇ ਵਿੱਚ ਮੇਰਾ ਅੰਦਾਜ਼ਾ ਤਾਂ ਪੰਜ ਸੱਤ ਦਿਨ ਲੈਂਦੀ ਹੈ ਤੇ ਕਈ ਵਾਰ ਪਹਿਲਾਂ ਮਗਰੋਂ ਮਿੱਤਰੋ ਪਸ਼ੂ ਕਦੋਂ ਵੀ ਸੂ ਸਕਦਾ। ਤੇ ਥਣਾਂ ਦੀ ਬਣਤਰ ਤੇ ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਕੋਈ ਆਰਾਮਦਾਰੀ ਦੇ ਨਾਲ ਮਿੱਤਰੋ ਵੀਡੀਓ ਬਣਵਾ ਰਹੀ ਹੈ, ਇੰਨੀ ਠੰਡੀ ਸੀਲ ਹੈ, ਕਿਉਂਕਿ ਨਹੀਂ ਤਾਂ ਪਸ਼ੂ ਮਿੱਤਰੋ ਨੇੜੇ ਨਹੀਂ ਹੋਣ ਦਿੰਦੇ ਉੱਪਰੇ ਬੰਦੇ ਨੂੰ। ਤੇ ਕਰਦੇ ਆ ਬਾਈ ਦੇ ਨਾਲ ਗੱਲਬਾਤ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਜੀ ਕੀ ਹਾਲ ਚਾਲ ਹੈ?
ਠੀਕ ਠਾਕ, ਵਧੀਆ ਵੀਰ ਜੀ, ਤੁਸੀਂ ਸੁਣਾਓ? ਹੋਰ
ਸਤਿ ਸ੍ਰੀ ਅਕਾਲ। ਆਪਣਾ ਨਾਮ ਹੈਗਾ ਸੁਖਚੈਨ, ਠੀਕ ਆ।
ਸੁਖਚੈਨ ਲਾਲ ਜੀ।
ਆਪਣਾ ਬਾਈ
ਬਾਬੂ ਲਾਲ ਪ੍ਰਜਾਪਤ, ਪਿੰਡ ਫੱਤਨ ਵਾਲਾ ਜੀ।
ਫਤਨਾਵਾ, ਇਹ ਜਲਾਲਾਬਾਦ ਰੋਡ ਤੇ ਹੈ ਨਾ,
ਹਾਂਜੀ, ਜਲਾਲਾਬਾਦ ਰੋਡ ਤੇ ਜੀ, ਮੁਕਤਸਰ ਤੋਂ ਨੌਂ ਕਿਲੋਮੀਟਰ ਹੈ।
ਠੀਕ ਹੈ। ਆਪਣੇ ਕੋਲੇ ਕਿੰਨੇ ਕੁ ਪਸ਼ੂ ਰਹੇ ਆ ਹੁਣ ਤਾਈਂ?
ਬਸ ਇਹ ਘਰ ਦੀ ਲੋੜ ਵਾਸਤੇ ਰੱਖੀ ਤੇ ਜ਼ਿਆਦਾ ਨਹੀਂ।
ਠੀਕ ਹੈ,
ਤੇ ਹੁਣ ਆਪਣੇ ਡੈਡੀ ਦੇ ਗੋਡੇ ਗਾਡੇ ਦੁਖਣ ਲੱਗੇ, ਇਸ ਕਰਕੇ ਵੇਚਣੀ ਪੈ ਰਹੀ, ਪਰ ਵੇਚਣ ਦੀ ਲੋ- ਵੇਚਣ ਵਾਲੀ ਚੀਜ਼ ਹੈ ਨਹੀਂ ਸੀ।
ਵਿੱਚ ਦਿਲ ਨਹੀਂ ਕਰਦਾ, ਠੀਕ ਹੈ।
ਹਾਂ, ਤੇ
ਇਹਦਾ ਹੁਣ ਮੰਨ ਲਾ ਵੀ ਜਿਹੜਾ ਸੂਏ ਦੀ ਗੱਲ ਕਰੀਏ ਆਪਾਂ ਹਨਾ, ਕਿਹੜਾ ਸੂਆ?
ਸੂਆ ਵੀਰ ਜੀ ਇਹ ਰੀਨਲ ਤੀਜਾ ਸੂਆ। ਹਾਂ, ਘਰ ਦੀ ਹੈ, ਪਹਿਲੇ ਸੂਏ ਲਈ ਸੀ।
ਰੀਜਨਲ ਕਰਦੀ ਆ, ਪਹਿਲੇ ਸੂਏ ਲਈ ਸੀ।
ਹਾਂਜੀ ਹਾਂਜੀ, ਪਹਿਲੇ ਸੂਏ ਵੀਰੇ,
ਪਹਿਲੇ ਸੂਏ ਮੰਨ ਲਾ ਵੀ ਕਿੰਨਾ ਕੁ ਦੁੱਧ ਕੱਢਿਆ ਸੀ?
ਪਹਿਲੇ ਸੂਏ ਵੀਰੇ ਸਾਢੇ ਤਿੰਨ ਚੌਦਾਂ ਕਿਲੋ ਦੁੱਧ, ਤੇ ਫੈਟ ਵੀ ਇਹਦੀ ਚੌਂਹਠ ਪੰਜ ਰੁਪਏ ਲੱਗਦਾ ਰਿਹਾ ਵੀਰੇ।
ਸਾਢੇ ਤੇਰਾਂ ਚੌਦਾਂ, ਹਾਂਜੀ, ਮੰਨ ਲਾ ਵੀ ਨੌ ਜ਼ੀਰੋ ਦਸ ਜ਼ੀਰੋ ਦੇ ਨੇੜੇ ਤੇੜੇ ਹੋ, ਠੀਕ ਹੈ।
ਹਾਂ ਹਾਂ, ਤੇ ਹੁਣ ਵੀਰੇ ਤੀ- ਦੂਜੇ ਸੂਏ ਵੀਰੇ ਸੋਲਾਂ ਕਿਲੋ ਦਿੱਤਾ।
ਤੇ ਦੂਜੇ ਸੂਏ ਫਿਰ ਕਿੰਨਾ ਕੱਢਿਆ? ਠੀਕ ਹੈ।
ਇਹ ਚੀਜ਼ ਸੰਭਾਲ ਵਾਲੀ ਤਾਂ ਆਪਾਂ ਸਿਰਾ ਹੀ ਲਾਤਾ ਵੀ ਆਪਦੀ।
ਹਾਂ ਦੀ ਮੰਨ ਲਾ ਦੀਂਦੀ ਆ ਬਾਈ, ਕਹਿੰਦੇ ਵੀ ਮੱਖੀ ਤਿਲਕਦੀ ਆ, ਉਹ ਕੰਮ ਹੋ ਗਿਆ ਪਿੰਡੇ ਤੇ ਵੀ ਮੱਖੀ ਤਿਲਕਦੀ ਆ।
ਹਾਂ ਹਾਂ, ਤੇ ਹਾਂ, ਹਾਂਜੀ ਹਾਂਜੀ, ਤੇ ਬਾਕੀ ਕਾਰਗਲ ਦੇ ਤਿੰਨ ਟ੍ਰਾਂਜੈਕਸ਼ਨ ਪਾਤੇ ਜੀ, ਤੀਜਾ ਚੱਲੀ ਜਾਂਦਾ, ਪੰਜ ਤੇ ਦੋ ਤਿੰਨ ਦਿਨਾਂ ਦਾ ਰਹਿ ਗਿਆ ਜੀ।
ਤੇ ਹਰ ਬੰਦਾ ਨਾ ਇੱਕ ਗੱਟਾ ਪਾ ਕੇ ਅਗਲਾ ਕਹਿੰਦਾ ਬਾਈ ਮੈਂ ਕਾਰਗਲ ਦਾ ਗੱਟਾ ਪਾਇਆ, ਠੀਕ ਹੈ।
ਹਾਂ ਹਾਂਜੀ ਹਾਂਜੀ, ਹਾਂ, ਤੇ ਤਿੰਨ ਗੱਟੇ ਪਾਤੇ, ਵਾਈਟਮ ਮੈਚ ਡੇਢ ਲੀਟਰ ਪਾਤਾ, ਇੱਕ ਮੈਟਾਬਲਾਈਟ ਦਾ ਚਾਰ ਤਾ ਜੀ।
ਤਿੰਨ ਗੱਟੇ ਪਾਤੇ ਹਨਾ, ਠੀਕ ਹੈ, ਠੀਕ ਹੈ,
ਠੀਕ ਆ, ਪੰਜ ਤਰੀਕ ਨੂੰ ਦਿਨ ਪੂਰੇ ਹੁੰਦੇ ਜੀ, ਤੇ ਪੰਜ ਸੱਤ ਦਿਨ ਉੱਤੇ ਵੀ ਲਊਗੀ।
ਠੀਕ ਹੈ। ਹੁਣ ਇਹ ਅੰਦਾਜ਼ਾ ਵੀ ਪਿਛਲੇ ਸੂਏ ਜਿਵੇਂ ਸੋਲਾਂ ਲੀਟਰ ਕੱਢਿਆ, ਇੱਥੇ ਕਿੰਨਾ ਕੁ?
ਇਹ ਐਤਕੀ ਤਾਂ ਮੇਰੇ ਹਿਸਾਬ ਨਾਲ ਵੀਰੇ ਸਤਾਰਾਂ ਅਠਾਰਾਂ ਦਾ ਮਾਮੂਲੀ ਗੱਲ।
ਠੀਕ ਹੈ, ਤੇ
ਹਾਂਜੀ, ਤੇ ਇੱਕ ਸੁਭਾਅ ਦੀ ਇੰਨੀ ਠੰਡੀ ਆ, ਦੋਵੇਂ ਪਾਸੇ ਬਹਿ ਕੇ ਚੋਲੋ, ਡਰਾਈ ਆਪ ਕਰਨੀ ਪੈਂਦੀ ਹੈ, ਆਪ ਕਰਨੀ ਪੈਂਦੀ।
ਠੀਕ ਹੈ, ਡਰਾਈ ਆਪ ਕਰਨੀ ਪੈਂਦੀ ਆ, ਨਹੀਂ ਤਾਂ ਜਦੋਂ ਅੱਧ ਗੱਭ ਹੋ ਜਾਂਦਾ ਨਾ ਪਸ਼ੂ ਭੱਜ ਜਾਂਦਾ,
ਹਾਂ ਹਾਂਜੀ, ਹਾਂ, ਨਹੀਂ ਨਹੀਂ ਵੀਰੇ, ਆਪ ਛੱਡਣੀ ਪਊ ਐਚ ਐਫ ਗਾਵਾਂ ਤਰ੍ਹਾਂ।
ਠੀਕ ਹੈ।
ਠੀਕ ਹੈ ਜੀ। ਤੇ ਬਾਕੀ ਚੌ ਤੀਜਾ ਸੂਆ ਸੂਰੀ ਆ।
ਇਹ ਜੇ ਹੁਣ ਆਪਾਂ ਹੀਟ ਦੀ ਗੱਲ ਕਰਕੇ ਕਹੇ ਜੀ ਹੀਟ ਕਰਦੀ ਹੈ, ਕਿਉਂਕਿ ਹੁਣ ਜਿਹੜਾ ਮਹਿੰਗਾ ਪਸ਼ੂ ਹੁੰਦਾ ਹੈ, ਠੀਕ ਹੈ, ਘਰੇ ਜਾ ਕੇ ਅਗਲੇ ਦੇ ਬੋਲੇ ਨਾ।
ਹਾਂਜੀ ਹਾਂਜੀ।
ਹੁਣ
ਨਹੀਂ, ਬੋਲਦੀ ਨਹੀਂ ਵੀਰੇ, ਸਾਇਲੈਂਟ ਹੀ ਰੱਖਦੀ ਜਾਂ ਕੱਲੀ ਤਾਰਾਂ ਦੀ ਤਾਰਾਂ ਤੇ।
ਤਾਰਾਂ ਤੇ ਕਿੰਨੇ ਦਿਨ ਕ੍ਰੋਸ ਕਰਾਈ ਦੀ ਆ?
ਹਾਂ, ਤੀ- ਤੀਜੇ ਨੇ ਕਰਾਈ ਸੀ ਕ੍ਰੋਸ।
ਤੀਜੇ ਦਿਨ ਵੀ ਤਿੰਨ ਦਿਨ ਤਾਰਾਂ ਦਿੰਦੀ ਆ, ਕਿਉਂਕਿ ਆਪਣਾ ਇਹ ਫਰਜ਼ ਬਣਦਾ, ਕਿਉਂਕਿ ਜਿਹੜਾ ਨਾਰਮਲ ਪਸ਼ੂ ਹੁੰਦਾ ਉਹਦੀ ਤਾਂ ਗੱਲ ਵੱਖ ਹੈ।
ਹਾਂ, ਤਿੰਨ ਦਿਨ ਤਾਰਾਂ ਕੀਤੀਆਂ। ਹਾਂਜੀ ਹਾਂਜੀ, ਇਹ ਤਾਂ ਹੈ। ਹਾਂਜੀ
ਚੰਗਾ ਪਸ਼ੂ ਲੈ ਕੇ ਜਾਵੇ, ਮੁੜ ਕੇ ਅਗਲੇ ਦੇ ਘਰੇ ਵਾਲਾ ਡੀਕੀ ਜਾਂਦਾ ਹੁੰਦਾ ਵੀ ਹੁਣ ਵੀ ਬੋਲੀ ਜਾਂ ਤਾਰਾਂ ਦਿੱਤੀਆਂ ਹਨਾ।
ਹਾਂਜੀ ਹਾਂਜੀ, ਇਹ ਤਾਂ ਹੈ। ਠੀਕ ਹੈ।
ਤੇ ਇਹਦਾ ਫਿਰ ਆਪਾਂ ਰੇਟ ਕੀ ਕਰਤਾ?
ਰੇਟ ਵੀਰੇ ਇਹਦਾ ਨਾ ਇੱਕ ਪਚਾਸੀ ਯੈਸ ਨੋ ਹੀ ਆ।
ਚਲੋ ਮੰਨ ਲਾ ਵੀ ਸਤਾਰਾਂ ਅਠਾਰਾਂ ਲੀਟਰ ਕੱਢੂਗੀ, ਸੋਲਾਂ ਲੀਟਰ ਪਿਛਲੇ ਸੂਏ ਕੱਢਿਆ।
ਮੂਲੀ ਗੱਲ ਆ ਵੀਰੇ, ਮੂਲੀ ਗੱਲ। ਹਾਂ ਹਾਂ, ਮੂਲੀ ਗੱਲ।
ਹੁਣ ਜੇ ਟੀਕੇ ਦੀ ਗੱਲ ਕਰੀਏ ਕਿ ਕ੍ਰੋਸ ਹੋਈ,
ਨਹੀਂ ਵੀਰੇ, ਕ੍ਰੋਸ ਹੈ ਤੇ ਐਵੇਂ ਤੁਹਾਨੂੰ ਗੱਪ ਮਾਰੀ ਜਾਈਏ ਉਹਦਾ ਫਿਰ।
ਸਾਨ ਕਿਵੇਂ ਆ ਉਹ?
ਸਾਹਣ ਬਹੁਤ ਸਿਰਾ ਸੀ, ਹੁਣ ਵੇਚਤਾ, ਹੁਣ ਆਪਣੇ ਤਾਏ ਜੀ ਦੇ ਲੜਕੇ ਕੋਲ ਹੀ ਸੀ, ਹੁਣ ਇਸ ਟਾਈਮ ਵੇਚਤਾ ਉਹਨਾਂ ਨੇ।
ਠੀਕ ਹੈ, ਚੰਗਾ ਸੀ ਸਾਨ।
ਚੰਗਾ ਥਾਂ ਤੇ। ਹਾਂ,
ਠੀਕ ਹੈ ਮਿੱਤਰੋ, ਪਿਓਰ ਮੁਰਾ ਦੇ ਵਿੱਚ ਆਪਾਂ ਕਹਿ ਸਕਦੇ ਆ ਵੀ ਕਿਸੇ ਵੀ ਸਰੀਰ ਦੇ ਅੰਗ ਤੇ ਚਿੱਟਾ ਵਾਲ ਨਹੀਂ, ਨਾ ਪੂਛ ਦੇ ਵਿੱਚ ਤੇ ਨਾ ਕਿਤੇ ਹੋਰ। ਸੋ ਜਿਹੜੇ ਵੀ ਵੀਰ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੈ ਤਾਂ ਬਾਈ ਦੇ ਨਾਲ ਇੱਕ ਵਾਰੀ ਮਿੱਤਰੋ ਜ਼ਰੂਰ ਸੰਪਰਕ ਕਰਿਓ, ਕਿਉਂਕਿ ਬਾਈ ਕਹਿੰਦਾ ਵੀ ਗਾਵਾਂ ਵਾਂਗੂ ਮਿਲਦੀ ਆ, ਗਾਵਾਂ ਵਾਂਗੂ ਛੱਡਣੀ ਪੈਂਦੀ ਆ, ਦੋਨੇ ਪਾਸੇ ਵੀ ਆਪਾਂ ਝੋ ਕੇ ਬੈਠ ਕੇ ਝੋ ਸਕਦੇ ਆ। ਤੇ ਮੁੱਲ ਮਿੱਤਰੋ ਇੱਕ ਪਚਾਸੀ ਆ, ਇੱਕ ਪਚਾਸੀ ਦੀ ਜੱਸ ਹੋਈ ਆ, ਕੋਈ ਮਾੜਾ ਮੋਟਾ ਮਾਣ ਤਾਣ ਬਾਈ ਕਹਿੰਦਾ ਕਰ ਦੂੰਗਾ। ਤੇ ਫੋਨ ਨੰਬਰ ਜੀ ਆਪਣਾ?
ਫੋਨ ਨੰਬਰ ਹੈਗਾ ਜੀ ਅੱਸੀ ਪੰਜ ਸੌ ਉਣੰਜਾ ਇੱਕੀ ਦੋ ਸੌ ਛੱਤੀ, ਇੱਕੀ ਦੋ ਸੌ ਛੱਤੀ,
ਹਾਂਜੀ, ਅੱਸੀ ਪੰਜ ਉਣੰਜਾ ਤੇ ਤੋਰ ਕੇ ਵੀ ਦਿਖਾ ਦਿਓ ਜੀ, ਅੱਸੀ ਪੰਜ ਉਣੰਜਾ ਇੱਕੀ ਦੋ ਸੌ ਛੱਤੀ।
ਇੱਕੀ ਦੋ ਛੱਤੀ। ਹਾਂ,
ਤੇ ਤੋਰੇ ਜੀ ਮਾੜਾ ਜਿਹਾ, ਕਿਉਂਕਿ ਹਰ ਚੀਜ਼ ਆਪਣਾ ਹੱਥ ਲਾਉਂਦਾ, ਪਸ਼ੂ ਦਾ ਦਿਖਾਉਣ ਦਾ, ਤੋਰ ਵੀ ਦਿਖਾਉਣ ਦਾ, ਕੱਦ ਕਾਠ, ਕਿਉਂਕਿ ਆਪਣੀ ਵੀਡੀਓ ਤੇ ਮਿੱਤਰੋ ਜਿਹੋ ਜਿਹੀ ਆਪਾਂ ਚੀਜ਼ ਦਿਖਾ ਦਿਆਂਗੇ ਉਹ ਜੀ ਨਿਕਲੂਗੀ। ਇਹ ਨਹੀਂ ਹੋ ਸਕਦਾ ਵੀ ਦਿਖਾ ਕੇ ਕੁਝ ਹੋਰ ਤੇ ਮਿੱਤਰੋ ਨਿਕਲੇ ਕੁਝ ਹੋਰ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਠੰਡੀ ਸੀਲ ਗਾਵਾਂ ਵਾਂਗੂ, ਤੋਰ ਗਾਵਾਂ ਵਾਲੀ, ਤੇ ਦੁੱਧ ਵੀ ਵਾਂਗੂ ਕਹਿੰਦਾ ਵੀ ਗਾਵਾਂ ਵਾਂਗੂ। ਹਾਂਜੀ
ਇੱਕ ਵੀਰੇ ਵੇਖੋ ਤੁਸੀਂ, ਐ ਹੱਥ ਨਹੀਂ ਲਵਾਉਂਦਾ ਪਸ਼ੂ ਕੋਈ।
ਹਾਂਜੀ ਹਾਂ ਠੀਕ ਹੈ।
ਠੀਕ ਹੈ ਜੀ, ਆਹ ਵੇਖੋ, ਕੋਈ ਚੱਕਰ ਹੀ ਨਹੀਂ, ਐਡੀ ਠੰਡੀ ਸੀਲ ਤਾਂ ਛੱਡ ਦਿਓ ਲੋ। ਮੈਨੂੰ ਇੰਨਾ ਪਤਾ ਵੀ ਇਹ ਤੋਂ ਬਾਅਦ ਸਾਨੂੰ ਇਹ ਮਿਲਣੀ ਨਹੀਂ, ਪਰ ਮਜਬੂਰੀ ਕਰਕੇ ਵੇਚਣੀ ਪੈ ਰਹੀ ਹੈ।
ਵੀ ਮੰਨ ਲਾ ਬਜ਼ੁਰਗ ਦੇ ਗੋਡਿਆਂ ਕਰਕੇ ਹੈ।
ਹਾਂ, ਗੋਡਿਆਂ ਨਾਲ ਅੱਗੇ ਪੱਠੇ ਪੁੱਠੇ ਲਿਆਉਂਦੀ ਵੱਢ ਕੇ, ਹੁਣ ਉਹਨਾਂ ਤੋਂ ਵੱਡੇ ਵੱਡੇ ਨਹੀਂ ਆਉਂਦੇ, ਦੁਕਾਨ ਕਰਕੇ ਫਿਰ ਸੂਤ ਨਹੀਂ ਆਉਂਦਾ ਜੀ, ਤਾਂ ਕਰਕੇ ਵੇਚ ਰਹੇ ਹਾਂ।
ਠੀਕ ਹੈ ਠੀਕ ਹੈ, ਵੀ ਇਹ ਤੋਂ ਬਾਅਦ ਇਹਦਾ ਕੁਝ ਮਿਲਣਾ ਨਹੀਂ।
ਹਾਂਜੀ ਹਾਂਜੀ।
ਠੀਕ ਹੈ, ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਇਕ ਕਮੈਂਟ ਕਰਦੇ ਨੇ, ਤੇ ਵੀਡੀਓ ਕਿਵੇਂ ਲੱਗੀ, ਕਿਹੜੇ ਪਿੰਡ ਜਾਊਗੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਮੈਨੂੰ ਆਸ ਹੈ ਵੀ ਭਾਗਾਂ ਵਾਲੇ ਘਰੇ ਜਾਣੀ ਜਾਣੀ ਹੈ। ਵੈਸੇ ਤਾਂ ਬਾਈ ਦੀ ਸਾਂਭ ਸੰਭਾਲ ਫੁੱਲ ਹੈ, ਜੇ ਇੰਨੀ ਤੁਸੀਂ ਸਾਂਭ ਸੰਭਾਲ ਕਰ ਲਓਗੇ ਤਾਂ ਦੁੱਧ ਦੀਆਂ ਨਦੀਆਂ ਬਤਾ ਦਿਓ। ਸਾਰੇ ਵੀਰਾਂ ਦਾ ਧੰਨਵਾਦ।